ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਵੋਟਾਂ ਦਾ ਸਾਰਾ ਜਿਹੜਾ ਸਿਸਟਮ ਤੁਹਾਨੂੰ ਪਤਾ ਹੈਗਾ, ਉਹ ਹੋ ਚੁੱਕਿਆ ਸਮਾਪਤ। ਹਰ ਇੱਕ ਬੰਦੇ ਨੇ ਆਪਣੀ ਵੋਟ ਦਾ ਇਸਤੇਮਾਲ ਕਰ ਲਿਆ ਤੇ ਲੇਕਿਨ ਭਾਰਤ ਦੇ ਵਿੱਚ ਕਿਹਦੀ ਬਣੇਗੀ ਸਰਕਾਰ ਤੇ ਪੰਜਾਬ ਦੇ ਵਿੱਚ ਕਿਹਨੇ ਕਿਹਨੇ ਜਿਹੜਾ ਮਾਰੀ ਹੈ ਮਾਰ, ਜਿਹੜੇ ਐਗਜ਼ੈਕਟ ਪੋਲ ਕੀ ਕਹਿੰਦੇ ਨੇ, ਇਹਨਾਂ ਬਾਰੇ ਥੋੜਾ ਜਿਹਾ ਆਪਾਂ ਸੰਖੇਪ ਦੇ ਵਿੱਚ ਬਾਹਰ ਮਤਲਬ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਦੋਸਤੋ ਐਨਡੀਏ ਦੀ, ਦੇਸ਼ ਦੇ ਵਿੱਚ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ। 350 ਜਿਹੜੀਆਂ ਸੀਟਾਂ ਨੇਗੀਆਂ, ਜਿੰਨੇ ਐਗਜ਼ੈਕਟ ਪੋਲ ਆਏ ਨੇ ਉਹਨਾਂ ਦੇ ਜਿਹੜੇ ਵੇਰਵੇ ਨੇ, ਉਹਨਾਂ ਦੇ 350 ਸੀਟਾਂ ਐਨਡੀਏ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਨੇਗੀਆਂ। ਜਿੰਨੀਆਂ ਕੰਪਨੀਆਂ ਨੇ ਦੋਸਤੋ ਇਹ ਸਰਵੇ ਕੀਤੇ ਨੇਗੇ ਤੇ ਉਹਨਾਂ ਦੇ ਵਿੱਚ ਐਨਡੀਏ ਦਾ ਪੱਲੜਾ ਜਿਹੜਾ ਉਹ ਬਹੁਤ ਭਾਰੀ ਹੈ। ਤੇ ਜਿਹੜੀ ਦੂਸਰਾ ਇੰਡੀ ਗੱਠਜੋੜ ਸੀਗਾ, ਇੰਡੀ ਗੱਠਜੋੜ ਜਿਹੜਾ ਦੂਜੇ ਨੰਬਰ ਤੇ ਰਹਿੰਦਾ ਨਜ਼ਰ ਆ ਰਿਹਾ ਹੈਗਾ। ਤੇ ਦੋਸਤੋ, ਉਸ ਤੋਂ ਬਾਅਦ ਅਗਰ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਦੋਸਤੋ ਸਭ ਤੋਂ ਵੱਡੀ ਜਿਹੜੀ ਹੌਟ ਸੀਟ ਹੈ ਉਹ ਸੀਗੀ ਖਡੂਰ ਸਾਹਿਬ ਦੀ। ਤੇ ਖਡੂਰ ਸਾਹਿਬ ਦੇ ਉੱਪਰ ਕਿਹਨੇ ਮਾਰੀ ਆ ਬਾਜੀ, ਇਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਦਾ। ਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੰਗਰੂਰ ਸੀਟ ਦੀ। ਸੰਗਰੂਰ ਸੀਟ ਦੇ ਉੱਪਰ ਸਿਮਰਨਜੀਤ ਸਿੰਘ ਮਾਨ ਜਿਹੜਾ ਜਿੱਤ ਦਰਜ ਕਰਦਾ ਦਿਖਾਈ ਦੇ ਰਿਹਾ ਗਾ। ਜਿਹੜੇ ਐਗਜ਼ੈਕਟ ਪੋਲ ਪੰਜਾਬ ਨੂੰ ਲੈ ਕੇ ਲੋਕਾਂ ਨੇ ਕੀਤੇ ਨੇ, ਉਹ ਜਿਹੜੇ ਕੰਪਨੀਆਂ ਦੇ ਐਗਜ਼ੈਕਟ ਪੋਲ ਨੇ ਉਹ ਤਾਂ ਕੁਝ ਹੋਰ ਕਹਿੰਦੇ ਨੇ, ਜਿਹੜੇ ਦੇਸ਼ ਲੈਵਲ ਤੇ ਮਤਲਬ ਦਿਖਾ ਰਹੇ ਨੇ ਉਹਨਾਂ ਦੇ ਵਿੱਚ ਤਾਂ ਕਾਂਗਰਸ ਨੂੰ ਬਹੁਤ ਵੱਡੀ ਲੀਡ ਦਿੱਤੀ ਜਾ ਰਹੀ ਹੈ ਤੇ ਅਕਾਲੀ ਦਲ ਨੂੰ ਕੋਈ ਸੀਟ ਨਹੀਂ ਦਿੱਤੀ ਜਾ ਰਹੀ। ਤੇ ਲੇਕਿਨ ਜਿਹੜੇ ਪੰਜਾਬ ਦੇ ਚੈਨਲਾਂ ਨੇ ਇਹਦੇ ਐਗਜ਼ੈਕਟ ਪੋਲ ਦੇ ਵਿੱਚ ਜਿਹੜੀ ਸੰਗਰੂਰ ਦੀ ਸੀਟ ਹੈ ਉਹ ਸਿਮਰਨਜੀਤ ਸਿੰਘ ਮਾਨ ਨੂੰ ਦਿੱਤੀ ਹੈ। ਸਿਮਰਨਜੀਤ ਸਿੰਘ ਮਾਨ ਜਿਹੜਾ ਹੈਗਾ 44% ਵੋਟਾਂ ਦੇ ਨਾਲ ਅੱਗੇ ਜਾਂਦਾ ਦਿਖਾਈ ਦੇ ਰਿਹਾ ਤੇ ਸੁਖਪਾਲ ਸਿੰਘ ਖਹਿਰਾ ਜਿਹੜਾ ਉਹ 25% ਵੋਟਾਂ ਦੇ ਨਾਲ ਦੂਜੇ ਨੰਬਰ ਤੇ, ਤੇ ਉਸ ਤੋਂ ਬਾਅਦ ਮੀਤ ਹੇਅਰ ਤੇ ਉਸ ਤੋਂ ਬਾਅਦ ਇਕਬਾਲ ਝੁੰਦਾ ਤੇ ਬੀਜੇਪੀ ਪੰਜਵੇਂ ਨੰਬਰ ਤੇ। ਤੇ ਦੋਸਤੋ, ਉਸ ਤੋਂ ਬਾਅਦ ਹੁਣ ਅਗਰ ਆਪਾਂ ਗੱਲ ਕਰੀਏ ਲੁਧਿਆਣੇ ਦੀ, ਤੇ ਲੁਧਿਆਣੇ ਦੇ ਵਿੱਚ ਦੋਸਤੋ ਜਿਹੜੀ ਜਿੱਤ ਹੈ ਉਹ ਜਿਹੜਾ ਅਮਰਿੰਦਰ ਰਾਜਾ ਕਾਂਗਰਸ ਦਾ ਪ੍ਰਧਾਨ ਹੈ, ਕਾਂਗਰਸ ਦਾ ਪ੍ਰਧਾਨ ਜਿੱਤ ਦਰਜ ਕਰਦਾ ਨਜ਼ਰ ਆ ਰਿਹਾ ਹੈਗਾ। ਤੇ ਜਿਹੜਾ ਰਵਨੀਤ ਬਿੱਟੂ ਹੈ, ਰਵਨੀਤ ਬਿੱਟੂ ਤੀਜੇ ਨੰਬਰ ਤੇ ਦਿਖਾਈ ਦੇ ਰਿਹਾ ਹੈਗਾ ਤੇ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਹੈਗਾ ਦਿਖਾਈ ਦੇ ਰਿਹਾ। ਤੇ ਅਗਲੇ ਦੋਸਤੋ, ਅਗਰ ਆਪਾਂ ਗੱਲ ਕਰੀਏ ਬਠਿੰਡਾ ਦੀ, ਬਠਿੰਡਾ ਨੂੰ ਲੈ ਕੇ ਵੀ ਬਹੁਤ ਵੱਡਾ ਅਪਡੇਟ ਹੈਗੀ, ਉਹਦੀ ਮੈਂ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗਾ। ਲੇਕਿਨ ਉਦੋਂ ਪਹਿਲਾਂ ਆਪਾਂ ਗੱਲ ਕਰ ਲਈਏ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਦੋਸਤੋ ਪੂਰੀ ਕਾਂਟੇ ਦੀ ਟੱਕਰ ਹੈ ਜਿਹੜੀ ਉਹ ਹੈਗੀ ਆ ਕਰਮਜੀਤ ਅਨਮੋਲ ਅਤੇ ਸਰਬਜੀਤ ਸਿੰਘ ਦੇ ਵਿਚਕਾਰ। ਸਰਬਜੀਤ ਸਿੰਘ ਤੇ ਕਰਮਜੀਤ ਸਿੰਘ ਅਨਮੋਲ ਦਾ ਜਿਹੜਾ ਆਪਸ ਵਿੱਚ ਇੱਕ ਅੱਧੇ ਪਰਸੈਂਟ ਦਾ ਫਰਕ ਹੈਗਾ। ਕਿਤੇ ਕਰਮਜੀਤ ਸਿੰਘ ਅਨਮੋਲ ਅੱਗੇ ਆ ਰਿਹਾ ਤੇ ਕਿਤੇ ਸਰਬਜੀਤ ਸਿੰਘ, ਜਿਹੜਾ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟਾ ਹੈਗਾ, ਉਹ ਅੱਗੇ ਦਿਖਾਈ ਦੇ ਰਿਹਾ। ਯਾਨੀ ਇਹਨਾਂ ਦੋਨਾਂ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ, ਕਿਸੇ ਇੱਕ ਨੂੰ ਜਿੱਤ ਦਰਸਾਉਣਾ ਜਿਹੜਾ ਸਹੀ ਨਹੀਂ ਕਹਾਂਗੇ ਆਪਾਂ। ਇਹਦੇ 'ਚ 50-50% ਜਿਹੜੇ ਹੈਗੇ ਨੇ, ਉਹ ਸਰਬਜੀਤ ਤੇ ਕਰਮਜੀਤ ਸਿੰਘ ਅਨਮੋਲ ਦੇ ਨੇ ਤੇ ਜਿਹੜਾ ਹੈਗਾ ਆਪਣਾ ਹੰਸਰਾਜ ਹੰਸ, ਇਹ ਤੀਜੇ ਚੌਥੇ ਨੰਬਰ ਤੇ ਜਾਂਦਾ ਦਿਖਾਈ ਦੇ ਰਿਹਾ। ਔਰ ਦੋਸਤੋ, ਹੁਣ ਆਪਾਂ ਗੱਲ ਕਰੀਏ ਮੇਨ ਹੌਟ ਸੀਟ ਜਿਹੜੀ ਹੈਗੀ ਆ ਖਡੂਰ ਸਾਹਿਬ ਦੀ। ਖਡੂਰ ਸਾਹਿਬ ਤੋਂ ਦੋਸਤੋ ਜਿਹੜਾ ਹੈਗਾ, ਜੋ ਆਪਾਂ ਨੂੰ ਦਿਖਾਈ ਵੀ ਦੇ ਰਿਹਾ ਸੀਗਾ ਤੇ ਜੋ ਐਗਜ਼ੈਕਟ ਪੋਲ ਪੰਜਾਬ ਦਾ ਆਇਆਗਾ, ਉਹਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਬਹੁਤ ਵੱਡੀ ਲੀਡ, ਬਹੁਤ ਵੱਡੀ ਲੀਡ ਦੋਸਤੋ, ਮੈਂ ਇਹ ਕਹਿ ਸਕਦਾਗਾ ਕਿ 52-53% ਦੇ ਨਾਲ ਪਹਿਲੇ ਨੰਬਰ ਦੇ ਉੱਪਰ ਆ ਰਿਹਾਗਾ। ਜਿਵੇਂ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਰੀਆਂ ਪਾਰਟੀਆਂ ਇੱਕ ਪਾਸੇ, ਭਾਈ ਅਮ੍ਰਿਤਪਾਲ ਸਿੰਘ 52-53% ਦੇ ਨਾਲ ਕੱਲਾ ਸਾਰੀਆਂ ਪਾਰਟੀਆਂ ਦੇ ਉੱਪਰ ਭਾਰੂ ਪੈਂਦਾ ਦਿਖਾਈ ਦੇ ਰਿਹਾ। ਔਰ ਦੋਸਤੋ, ਉਹਦੇ ਨਾਲ ਜਿਹੜਾ ਮੁਕਾਬਲਾ ਸੀਗਾ, ਜਿਵੇਂ ਆਮ ਆਦਮੀ ਪਾਰਟੀ ਵਾਲਾ, ਆਮ ਆਦਮੀ ਪਾਰਟੀ ਦੀ ਜਿਹੜੀ ਉੱਥੇ ਹੈਗੀ ਆ, ਉਹ ਦੂਸਰੇ ਨੰਬਰ ਤੇ ਦਿਖਾਈ ਦੇ ਰਹੀ ਹੈ ਤੇ ਤੀਸਰੇ ਨੰਬਰ ਤੇ ਕਾਂਗਰਸ ਦਿਖਾਈ ਦੇ ਰਹੀ ਹੈ। ਔਰ ਜਿਹੜਾ ਸਭ ਤੋਂ ਜ਼ਿਆਦਾ ਰੌਲਾ ਪਾਉਂਦਾ ਸੀਗਾ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਨੂੰ ਉਹ ਐਗਜ਼ੈਕਟ ਪੋਲ ਦੇ ਵਿੱਚ ਚੌਥੇ ਨੰਬਰ ਤੇ ਦਿਖਾਈ ਦਿੰਦਾ। ਦੋਸਤੋ, ਅਗਰ ਹੁਣ ਆਪਾਂ ਗੱਲ ਕਰੀਏ ਕਿ ਵਿਰਸਾ ਸਿੰਘ ਵਲਟੋਹਾ ਜੇ ਤੀਜੇ ਚੌਥੇ ਨੰਬਰ ਤੇ ਆਉਂਦਾ ਹੈ, ਤਾਂ ਮੈਂ ਇਹ ਜ਼ਰੂਰ ਕਹਿ ਸਕਦਾ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿੱਤ ਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਜਿਹੜਾ ਉਹ ਵਿਰਸਾ ਸਿੰਘ ਵਲਟੋਹਾ ਦਾ। ਜਿੰਨਾ ਵਿਰਸਾ ਸਿੰਘ ਵਲਟੋਹਾ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਦੀ ਕੋਸ਼ਿਸ਼ ਕੀਤੀ, ਜਿੰਨਾ ਪ੍ਰਚਾਰ ਉਹਨਾਂ ਦੇ ਖਿਲਾਫ ਕੀਤਾ, ਓਨੀ ਹੀ ਉਹਨਾਂ ਦੀ ਜਿਹੜੀ ਜਿੱਤ ਆ ਉਹ ਵੱਡੀ ਹੁੰਦੀ ਗਈ ਤੇ ਪ੍ਰਚੰਡ ਹੁੰਦੀ ਗਈ। ਹੁਣ ਆਪਾਂ ਗੱਲ ਕਰਦੇ ਹਾਂ ਬਠਿੰਡੇ ਦੀ। ਦੋਸਤੋ, ਬਠਿੰਡੇ ਦੇ ਵਿੱਚ ਆਪਾਂ ਨੂੰ ਪਤਾ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਤਨੀ ਹੈ ਹਰਸਿਮਰਤ ਕੌਰ ਬਾਦਲ, ਉਹ ਖੜੀ ਹੈ ਤੇ ਉਹ ਤਿੰਨ ਵਾਰੀ ਪਹਿਲਾਂ ਉੱਥੋਂ ਜਿੱਤ ਦਰਜ ਕਰ ਚੁੱਕੀ ਹੈ ਔਰ ਇਸ ਵਾਰੀ ਉਹਨਾਂ ਦੀ ਚੌਥੀ ਜਿਹੜੀ ਵਾਰੀ ਹੈ, ਉਹਦੇ ਵਿੱਚ ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ ਹੀ ਜਿੱਤਦੀ ਦਿਖਾਈ ਦੇ ਰਹੀ ਹੈ। ਕਿਉਂਕਿ ਇਹਦੇ ਵਿੱਚ ਜਿਹੜਾ ਕਾਰਨ ਹੈ, ਆਪਾਂ ਇਹ ਕਹਿ ਸਕਦੇ ਹਾਂ ਕਿ ਲੱਖਾ ਸਿੰਘ ਸਿਧਾਣਾ ਜਿਹੜਾ ਬਹੁਤ, ਜਿਹਨੇ ਮਿਹਨਤ ਵੀ ਕਰੀ ਔਰ ਬਹੁਤ ਉਹਨੇ ਲੋਕਾਂ ਦੇ ਪੱਖੀ ਕੰਮ ਵੀ ਕੀਤੇ ਨੇ ਬਹੁਤ ਧਰਨਿਆਂ ਦੇ ਵਿੱਚ, ਸੰਘਰਸ਼ਾਂ ਦੇ ਵਿੱਚ ਉਹ ਜਾਂਦਾ ਰਿਹਾਗਾ, ਪਰ ਫਿਰ ਵੀ ਜੋ ਐਗਜ਼ੈਕਟ ਪੋਲ ਨੇ ਰਿਪੋਰਟ ਦਿੱਤੀ ਆ, ਉਹਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਉਹਨਾਂ ਨੇ ਪਹਿਲੇ ਨੰਬਰ ਤੇ ਦਿਖਾਇਆ ਤੇ ਦੂਜੇ ਨੰਬਰ ਤੇ ਜਿਹੜਾ ਗੁਰਮੀਤ ਸਿੰਘ ਖੁੱਡੀਆਂ, ਗੁਰਮੀਤ ਸਿੰਘ ਖੁੱਡੀਆਂ ਕਿਉਂਕਿ ਮੰਤਰੀ ਸੀਗਾ ਮੌਕੇ ਦਾ, ਤੇ ਆਮ ਆਦਮੀ ਪਾਰਟੀ ਨੇ ਆਪਣਾ ਸਾਰਾ ਤਾਣਾ ਬਾਣਾ, ਜਿੰਨਾ ਤਾਣ ਆਮ ਆਦਮੀ ਪਾਰਟੀ ਕੋਲ ਸੀ, ਉਹਨਾਂ ਨੇ ਇੱਥੇ ਲਾਇਆ। ਸੁਖਬੀਰ ਸਿੰਘ ਬਾਦਲ ਦਾ ਜਿੰਨਾ ਤਾਣ ਸੀਗਾ, ਉਹਨੇ ਵੀ ਆਪਦਾ ਇੱਥੇ ਜਿਹੜਾ ਝੋਕ ਦਿੱਤਾ ਸੀ ਤੇ ਇਸੇ ਤਰ੍ਹਾਂ ਲੱਖਾ ਸਿੰਘ ਸਿਧਾਣਾ ਇਹਨਾਂ ਸਾਰਿਆਂ ਤੋਂ ਪਹਿਲ ਕਰਦਾ ਨਜ਼ਰ ਆਇਆ ਸੀਗਾ। ਲੇਕਿਨ ਦੋਸਤੋ, ਕਿਹਾ ਇਹ ਜਾ ਰਿਹਾਗਾ ਕਿ ਲੱਖਾ ਸਿੰਘ ਸਿਧਾਣਾ ਕਰਕੇ, ਜਿਵੇਂ ਪਿਛਲੀ ਵਾਰੀ ਸੁਖਪਾਲ ਸਿੰਘ ਖਹਿਰਾ ਕਰਕੇ ਹਰਸਿਮਰਤ ਕੌਰ ਦੀ ਜਿਹੜੀ ਜਿੱਤ ਸੀ ਪੱਕੀ ਹੋਈ ਸੀਗੀ, ਇਸ ਵਾਰੀ ਹਰਸਿਮਰਤ ਕੌਰ ਦੀ ਜਿੱਤ ਹੈ ਜਿਹੜੀ ਉਹ ਲੱਖਾ ਸਿੰਘ ਸਿਧਾਣਾ ਕਰਕੇ ਪੱਕੀ ਹੁੰਦੀ ਦਿਖਾਈ ਦੇ ਰਹੀ ਹੈ। ਪਰ ਅਸਲੀ ਜਿਹੜੇ ਰਿਜ਼ਲਟ ਨੇ ਦੋਸਤੋ, ਉਹ 4 ਤਰੀਕ ਨੂੰ ਹੀ ਪਤਾ ਲੱਗਣਗੇ। ਅਗਰ ਐਗਜ਼ੈਕਟ ਪੋਲ ਦੇ ਮੁਤਾਬਕ ਇਹ ਰਿਜ਼ਲਟ ਆਉਂਦੇ ਨੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸੀਟਾਂ ਵੱਧ ਆਉਂਦੀਆਂ ਦਿਖਾਈ ਦੇ ਰਹੀਆਂ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਨੂੰ ਜਿਹੜੇ ਨੈਸ਼ਨਲ ਜਾਂ ਇੰਟਰਨੈਸ਼ਨਲ ਵੀ ਜਿਨ੍ਹਾਂ ਨੇ ਐਗਜ਼ੈਕਟ ਪੋਲ ਕੀਤੇ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਸੀਟ ਦਿੱਤੀ ਹੈ, ਜਦੋਂ ਕਿ ਜਿਹੜੇ ਪੰਜਾਬ ਵਾਲਿਆਂ ਨੇ ਕੀਤੀਆਂ ਨੇ, ਉਹਨਾਂ ਨੇ ਇਹਨਾਂ ਨੂੰ ਦੋ ਤਿੰਨ ਸੀਟਾਂ ਦਿੱਤੀਆਂ ਨੇ। ਦੋ ਤੋਂ ਤਿੰਨ ਜਾਂ ਚਾਰ ਸੀਟਾਂ ਬੀਜੇਪੀ ਨੂੰ ਦਿੱਤੀਆਂ ਨੇ ਤੇ ਅਕਾਲੀ ਦਲ ਨੂੰ ਇੱਕ ਸੀਟ ਦਿੱਤੀ ਆ ਤੇ ਕਾਂਗਰਸ ਨੂੰ ਬਾਕੀ ਦੀਆਂ ਜ਼ਿਆਦਾ ਸੀਟਾਂ ਦਿੱਤੀਆਂ ਨੇਗੀਆਂ। ਸੋ ਦੋਸਤੋ, ਇਹ ਜਿਹੜੀਆਂ ਮੇਨ ਸੀਟਾਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਕਿ ਹੌਟ ਸੀਟਾਂ ਸੀਗੀਆਂ, ਉਹਨਾਂ ਦਾ ਐਗਜ਼ੈਕਟ ਪੋਲ ਦਾ ਮੈਂ ਤੁਹਾਡੇ ਨਾਲ ਜੋ ਵਿਚਾਰ ਵਟਾਂਦਰਾ ਕੀਤਾ। ਤੁਸੀਂ ਕੀ ਸਮਝਦੇ ਹੋ ਆਪਣੇ ਕਮੈਂਟ ਦੇ ਵਿੱਚ, ਪਿਆਰੇ ਜਿਹੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਦੋਸਤੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੀਟਾਂ ਦੇ ਉੱਪਰ ਕਿਹਦੀ ਜਿੱਤ ਹੋਵੇਗੀ ਤੇ ਦੇਸ਼ ਦੇ ਵਿੱਚ ਸਰਕਾਰ ਕਿਹਦੀ ਬਣ ਰਹੀ ਹੈ। ਕਿਉਂਕਿ ਜਿਹੜਾ ਐਗਜ਼ੈਕਟ ਪੋਲ ਹੈ ਇਹ ਦੋਸਤੋ, ਤੁਹਾਨੂੰ ਪਤਾ ਜਿਹੜਾ ਕੰਪਨੀਆਂ ਜਾਂ ਚੈਨਲ ਨੇ, ਉਹ ਜਦੋਂ ਲੋਕ ਵੋਟ ਪਾ ਕੇ ਅੰਦਰੋਂ ਆਉਂਦੇ ਨੇ ਤਾਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾਂਦੇ ਨੇ, ਪੰਜ ਛੇ ਸਵਾਲ ਹੁੰਦੇ ਨੇ ਤੇ ਜਿਨ੍ਹਾਂ ਦੇ ਜਵਾਬ ਉਹਨਾਂ ਤੋਂ ਜਦੋਂ ਲੈਂਦੇ ਨੇ ਤਾਂ ਉਹਨੂੰ ਸਾਰਾ ਕੁਝ ਵਾਚ ਕੇ ਟੈਕਨੀਕਲ ਤੌਰ ਤੇ ਵੀ ਦੇਖਦੇ ਨੇ ਤੇ ਕਈ ਚੀਜ਼ਾਂ ਦੇਖ ਕੇ ਫਿਰ ਉਹਦਾ ਇਹ ਮੰਥਨ ਕਰਕੇ ਆਈਡੀਆ ਲਾਉਂਦੇ ਨੇ ਕਿ ਜੇਕਰ 1000 ਤੋਂ 1200 ਜਾਂ 2000 ਤੱਕ ਵਿਅਕਤੀਆਂ ਤੋਂ ਇਹ ਪੁੱਛ ਪੜਤਾਲ ਕਰਕੇ ਹਲਕੇ ਦਾ, ਫਿਰ ਉਹਦੇ ਪਰਸੈਂਟੇਜ ਦੇ ਹਿਸਾਬ ਨਾਲ, ਜਿਵੇਂ ਜੇ 1000 ਬੰਦੇ ਤੋਂ ਪੁੱਛਿਆ, ਜੇ 1000 ਚੋਂ 500 ਬੰਦੇ ਨੇ ਇੱਕ ਕੈਂਡੀਡੇਟ ਦੇ ਹੱਕ ਦੇ ਵਿੱਚ ਦੱਸਿਆਗਾ ਤਾਂ ਉਹਨੂੰ 50% ਵੋਟ, ਜਿਵੇਂ ਉਹ ਕਹਿ ਦਿੰਦੇ ਨੇ ਕਿ 50% ਵੋਟ ਇਹਦੇ ਪੱਖ ਵਿੱਚ ਪੈ ਰਹੀ ਆ। ਸੋ ਜ਼ਿਆਦਾ ਤਾਂ ਇਹ ਅੰਦਾਜ਼ੇ ਹੀ ਹੁੰਦੇ ਨੇ, ਪਰ ਕੀ ਇਹ ਅੰਦਾਜ਼ੇ ਸਹੀ ਅਗਰ ਹੋ ਜਾਂਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸੀਟ ਹੈ, ਉਹ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਵੀ ਰਹੇਗੀ ਤੇ ਦੇਸ਼ ਦੇ ਵਿੱਚ ਨੈਸ਼ਨਲ ਮੀਡੀਆ ਦੇ ਵਿੱਚ ਤੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਸੀਟ ਦਾ ਜ਼ਿਕਰ ਹੋਵੇਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਭਾਈ ਅਮ੍ਰਿਤਪਾਲ ਸਿੰਘ ਹੋਣੀ ਰਿਹਾ ਹੋ ਕੇ ਆਪਣੇ ਵਿੱਚ ਦਿਖਾਈ ਦੇਣਗੇ। ਇਹ ਮੇਰਾ ਦਾਅਵਾ ਜਾਂ ਮੇਰੀ ਸੋਚ ਹੈ। ਤੁਸੀਂ ਵੀ ਇਹਦੇ ਬਾਰੇ ਕੀ ਸੋਚਦੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਐਮਪੀ ਬਣ ਕੇ ਕਿੰਨੀ ਜਲਦੀ ਬਾਹਰ ਆ ਸਕਦੇ ਨੇ? ਇਹਦੇ ਬਾਰੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।